ਮੈਨੂੰ ਨਹੀਂ ਲਈਆਂ, ਮੇਰਾ ਇੱਕ ਭਰਾ ਸੀਗਾ ਛੋਟਾ, ਤੇ ਉਹਨੇ ਦੇਖਿਆ ਸੀ ਕਿ ਡੁੱਬਦੇ ਤਿੰਨ, ਤੇ ਜੇ ਪਹਿਲਾਂ ਡੁੱਬਦਾ ਪਿਆ ਸੀਗਾ, ਉਹਨੇ ਕਿਹਾ ਦੂਜੇ ਨੂੰ ਕਿ ਮੈਨੂੰ ਬਚਾਓ, ਤੇ ਜੇ ਉਹ ਨਾ ਡੁੱਬਦਾ ਫਿਰ ਚਾਰੋਂ ਹੀ ਸੇਫ ਸੀਗੇ। ਪਹਿਲਾਂ ਉਹ ਗਿਆ ਨਾ, ਉਹਦੇ ਚੱਕਰ 'ਚ ਤਿੰਨ ਹੋਰ ਚੱਲ ਗਏ ਆ। ਤੇ ਜਦੋਂ ਉਹਨੇ ਪੰਜਵੇਂ ਨੇ ਦੇਖਿਆ ਤੇ ਉਹਨੇ ਕਿਹਾ, ਆਇਆ ਇੱਥੇ ਦੱਸਿਆ ਕਿ ਉਹ ਚਾਰ ਮੁੰਡੇ ਡੁੱਬ ਗਏ ਤੇ ਅਸੀਂ ਸਾਰੇ ਚਲੇ ਗਏ ਪਿੱਛੇ, ਲੱਭਦੇ ਰਹੇ, ਘੱਟੋ ਘੱਟ 10 ਕਿਲੋਮੀਟਰ ਅੱਗੇ ਦੂਰ ਤੱਕ ਜਾ ਕੇ ਲੱਭਦੇ ਰਹੇ।
15 किलोमीटर तो हम दौड़ के आए।
क्या नाम है आपका?
मैं रामकुर नाम है।
क्या बात हुई है आज?
बात हुई है कि हम लोग आए थे इधर, वो जो जन्माष्टमी में कन्हैया जी की मूर्ति नहीं रखते हैं, तो छोटी सी रखते हैं हम, एक होती है पीतल की, तो उसको हम नहलाने लाए थे। तो हम कम से कम 50-60 आए थे, तो उसमें से चार थे मेरे भाई, वो इसमें यहाँ पे नहाए। फिर उसके बाद हमारे पापा ताए ने बोला कि यहाँ अब नहा चुके हो, चलो घर को चलते हैं। तो बगैर बताए चोरी चुपके इससे जो लगा ना जंगल, इधर से निकल गए हैं। उधर से गए, फिर आगे एक दलदल है, दलदल है, तो उसमें उन्होंने क्या किया, उसमें खूब मज़े किए, ਕਈ ਤਰ੍ਹਾਂ ਦੀਆਂ ਉਹਨਾਂ ਨੇ ਡਿਜ਼ਾਈਨਾਂ ਬਣਾਈਆਂ, ਹਰ ਇੱਕ ਤਰ੍ਹਾਂ ਦੀ ਬਣਾਈ। ਫਿਰ ਗਾਂਹ ਤੋਂ ਜਾ ਕੇ ਜਿਹੜਾ ਪਹਿਲਾਂ ਵਾਲਾ ਖੂਹ ਨਹੀਂ ਹੈਗਾ ਵਾ, ਉੱਥੇ ਜਾ ਕੇ ਇੱਕ ਗਿਆ ਥੱਲੇ, ਉਹਨਾਂ ਨੇ ਕਿਹਾ ਚਲੋ ਤੂੰ ਚੱਲ, ਮੈਂ ਤੈਨੂੰ ਤੈਰਨਾ ਸਿਖਾਉਂਦਾ ਵਾਂ। ਉੱਧਰ ਗਏ, ਇੱਕ ਡਿੱਗਿਆ, ਦੂਜੇ ਨੇ ਕਿਹਾ ਮੈਂ ਡੁੱਬਦਾ, ਮੈਨੂੰ ਫੜ। ਦੂਜੇ ਨੇ ਫੜਿਆ, ਉਹ ਵੀ ਗਿਆ। ਤੀਜੇ ਨੇ ਫੜਿਆ, ਉਹ ਵੀ ਗਿਆ। ਚੌਥੇ ਨੇ ਨਾਲ ਹੀ ਛਾਲ ਮਾਰਤੀ ਹੈ ਤੇ ਚਾਰੋਂ ਹੀ ਮੁੰਡੇ ਵਿੱਚ ਡੁੱਬ ਗਏ।
ਕੀ ਨਾਮ ਕੀ ਚਾਰਾਂ ਦਾ?
ਇੱਕ ਦਾ ਨਾਂ ਹੈਗਾ ਧੀਰਜ, ਤੇ ਇੱਕ ਦਾ ਹੈਗਾ ਰਣਜੀਤ, ਇੱਕ ਦਾ ਹੈਗਾ ਗੋਲੂ ਤੇ ਇੱਕ ਦਾ ਹੈਗਾ ਵਾ ਅੰਕਿਤ।
ਸਾਰੇ ਜਲੰਧਰ ਹੀ ਰਹਿੰਦੇ ਆ?
ਹਾਂ, ਮੈਂ ਜਲੰਧਰ ਰਹਿੰਦਾ, ਅਰਬਨ ਅਸਟੇਟ ਫੇਸ 1 ਗੜਾ ਜਲੰਧਰ।
ਕੀ ਲੱਗਦਾ ਵਾ, ਜਿੱਦਾਂ ਹੁਣ ਘਰ ਪਰਿਵਾਰਕ ਮੈਂਬਰ ਪਿੱਛੇ ਰੋਣ ਨੂੰ ਰਹਿ ਜਾਂਦੇ ਆ, ਠੀਕ ਆ, ਸ਼ੈਤਾਨੀਆਂ ਦਾ ਅਸਰ ਹਸ਼ਰ ਮਾੜਾ ਹੁੰਦਾ।
ਹਾਂ, ਉਹ ਤਾਂ ਦੇਖ ਲਿਆ ਜੀ, ਅੱਖੋਂ ਦੇਖ ਲਿਆ, ਸਾਡੇ ਭਰਾ ਤਿੰਨ ਗਏ, ਅਸੀਂ ਦੇਖ ਲਿਆ ਕਿੱਦਾਂ ਦਾ ਹੁੰਦਾ ਇਹ ਹਰਕਤਾਂ ਸਾਡੀਆਂ ਨੇ ਤੇ ਸਾਨੂੰ ਰੁਲਾਉਣਾ ਪੈਂਦਾ ਤੇ ਬੰਦੇ ਜਾਂਦੇ ਵੀ ਇੱਦਾਂ ਹੀ।
ਕੀ ਹੁਣ ਪ੍ਰਸ਼ਾਸਨ ਵੱਲੋਂ ਵੀ ਪੁਲਿਸ ਆ ਗਈ ਹੈ ਮੌਕੇ ਤੇ?
ਮੌਕੇ ਤੇ ਪੁਲਿਸ ਆਈ, ਮੀਡੀਆ ਵਾਲੇ ਆਏ, ਆਪਣੇ ਡਿਪਟੀ ਕਮਿਸ਼ਨਰ ਸਰ ਵੀ ਆਏ।
ਸਹਿਯੋਗ ਦੇ ਰਹੀ ਪੁਲਿਸ?
ਹਾਂਜੀ, ਸਾਰਿਆਂ ਨੇ ਸਹਿਯੋਗ ਦਿੱਤਾ ਹੋਇਆ। ਤੇ ਬਾਕੀ ਗੋਤਾਖੋਰ ਵੀ ਆਏ ਸੀਗੇ ਤੇ ਉਹਨਾਂ ਵੱਲੋਂ ਕੁਝ ਨਹੀਂ ਹੋ ਪਾਇਆ, ਉਹਨਾਂ ਦੀ ਬੱਸ ਨਹੀਂ ਚੱਲੀ ਤੇ ਦੂਜੇ ਆਂਦੇ ਹੋਰ, ਤੇ ਹੁਣ ਤਾਂ ਕੱਲ੍ਹ ਤੱਕ ਕੁਝ ਹੋਣਾ ਹੀ ਹੈ।
ਸਰ, ਕੀ ਘਟਨਾਕ੍ਰਮ ਜਿਹੜਾ ਹੈਗਾ ਵਾਪਰਿਆ ਇੱਥੇ ਬਿਆਸ ਦਰਿਆ ਤੇ ਅੱਜ?
ਅੱਜ ਨਾ ਕੁਛ ਸ਼ਾਮੀ 3:30, 4 ਵਜੇ ਦੀ ਗੱਲ ਹੈ ਜੀ, ਸਾਨੂੰ ਸੂਚਨਾ ਪ੍ਰਾਪਤ ਹੋਈ। ਸੰਗਤ ਇੱਥੇ ਰਵਾਇਤ ਹੈ ਜੀ, ਪੁਰਾਤਨ ਤਰੀਕੇ ਦੇ ਨਾਲ ਹਰ ਸਾਲ ਦੀ ਤਰ੍ਹਾਂ ਕੋ ਮੂਰਤੀ ਵਿਸਰਜਨ ਕਰਨ ਵਾਸਤੇ ਆਏ ਤੇ ਮੂਰਤੀ ਵਿਸਰਜਨ ਕਰਕੇ ਤੇ ਵਿੱਚ ਉਹ ਜਿਹੜੇ ਸੀਗੇ, ਮਤਲਬ ਨੌਜਵਾਨ ਸੀਗੇ, ਉਹ ਦਰਿਆ 'ਚ ਵੜ ਗਏ। ਉਹ ਥੋੜਾ ਅੱਗੇ ਨੂੰ, ਉਹ ਪਾਣੀ ਇੱਥੇ ਥੋੜਾ ਵਾ, ਉਹ ਫਿਰ ਮੋਹਰਲੇ ਪਾਸੇ ਅੱਗੇ ਜਾ ਕੇ ਡੂੰਘੇ ਪਾਣੀ ਚਲੇ ਗਏ ਤੇ ਉੱਥੇ ਉਹ ਡੁੱਬ ਗਏ। ਉਹ ਫਿਰ ਸਾਨੂੰ ਸੂਚਨਾ ਮਿਲੀ ਜਦੋਂ ਉਹਨਾਂ ਪਰਿਵਾਰ ਨੇ ਸਾਨੂੰ ਦੱਸਿਆ, ਫਿਰ ਅਸੀਂ ਇੱਥੇ ਆ ਕੇ ਜਿਹੜੇ ਸਾਡੇ ਇੱਥੇ ਲੋਕਲ ਸਾਡੇ ਕੋਲ ਆਪਣੇ ਗੋਤਾਖੋਰ ਨੇ ਜਿਹੜੇ ਚਾਰ ਪੰਜ ਤੇ ਸਾਡੇ ਡੇਲੀ ਹੀ ਰਹਿੰਦੇ ਨੇ ਪ੍ਰਾਈਵੇਟ ਤੌਰ ਤੇ, ਉਹਨਾਂ ਦੀ ਮਦਦ ਨਾਲ ਅਸੀਂ ਪਰਿਵਾਰਾਂ ਨੂੰ ਨਾਲ ਲੈ ਕੇ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਉਹ ਲੱਭੀ ਨਹੀਂ, ਬੋਡੀਜ਼ ਥੱਲੇ ਜਾ ਚੁੱਕੀਆਂ ਨੇ।
ਹੁਣ ਤੱਕ ਕੋਈ ਪਤਾ ਲੱਗਿਆ ਜਾਂ ਫਿਰ ਗੋਤਾਖੋਰ ਟੀਮਾਂ ਕਿੰਨੀਆਂ ਕੁ ਲੱਗੀਆਂ?
ਗੋਤਾਖੋਰ ਟੀਮਾਂ ਨੇ ਸਾਡੀਆਂ ਲੋਕਲ ਲੱਗੀਆਂ ਨੇ। ਵੈਸੇ ਸਾਡੀ ਐਸਡੀਐਮ ਸਾਹਿਬ ਨਾਲ ਹੋ ਗਈ ਗੱਲ ਜੀ, ਉਹ ਵੀ ਸਾਨੂੰ ਦੇ ਰਹੇ ਨੇ। ਇੱਕ ਸਾਡੀ ਸੁਸਾਇਟੀ ਹੈ ਹੁਸ਼ਿਆਰਪੁਰ ਤੋਂ, ਉਹ ਵੀ ਚੱਲ ਪਈ ਉਹਨਾਂ ਤੋਂ ਟੀਮ ਜੀ। ਤੇ ਅਸੀਂ ਇੱਥੇ ਇਸ ਮੌਕੇ ਨੂੰ ਸਿਕਿਉਰ ਕੀਤਾ ਹੋਇਆ ਵਾ ਤੇ ਉਹ ਪਰਿਵਾਰ ਵਾਲੇ ਸਾਡੇ ਨਾਲ ਨੇ। ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਵੀ ਸਾਨੂੰ ਉਹ ਮਿਲ ਜਾਣ।
ਟੋਟਲ ਸਰ ਅਜੇ ਤੱਕ ਪਤਾ ਲੱਗਾ ਕਿੱਥੋਂ ਦੇ ਰਹਿਣ ਵਾਲੇ, ਕਿੱਥੋਂ ਦੇ ਨਹੀਂ?
ਬਿਲਕੁਲ ਜੀ, ਇਹ ਪਿਛਲਾ ਜਿਹੜਾ ਪਿਛੋਕੜ ਹੈ ਇਹਨਾਂ ਦਾ, ਉਹ ਸੀਤਾਪੁਰ ਡਿਸਟ੍ਰਿਕਟ ਹੈ ਜੀ, ਯੂਪੀ ਦੇ ਵਿੱਚ। ਤੇ ਹੁਣ ਜਿਹੜਾ ਇਹ ਸਾਰੇ ਪਰਿਵਾਰ ਹੈ ਇੱਥੇ ਮਿਹਨਤ ਵਾਸਤੇ ਜਿਹੜੇ ਜਲੰਧਰ ਗੜਾ ਰਹਿ ਰਹੇ ਸਰ, ਤੇ ਇਹ ਆਏ ਸਾਲ ਹੀ ਇੱਥੇ ਆਉਂਦੇ ਨੇ। ਮਿਸਟਰ ਪ੍ਰਕਾਸ਼ ਨੇ ਜਿਹੜੇ ਇਹਨਾਂ ਨੂੰ ਹੈੱਡ ਕਰ ਰਹੇ ਸੀ, ਜਿਹੜੇ ਇਹਨਾਂ ਦੇ ਸਭ ਤੋਂ ਸੀਨੀਅਰ ਹੈਗੇ ਜੀ ਪਰਿਵਾਰਾਂ ਦੇ ਮੈਂਬਰ। ਇਹ ਸਾਰੇ ਪਰਿਵਾਰ ਡਿਸਟ੍ਰਿਕਟ ਸੀਤਾਪੁਰ ਦੇ ਰਹਿਣ ਵਾਲੇ ਨੇ। ਤੇ ਉਹਨਾਂ ਨੇ ਫਿਰ ਸਾਨੂੰ ਦੱਸਿਆ ਵੀ ਅਸੀਂ ਹਰ ਆਏ ਸਾਲ ਹੀ ਇੱਥੇ ਆਉਂਦੇ ਹਾਂ ਤੇ ਆਏ ਸਾਲ ਦੀ ਤਰ੍ਹਾਂ ਵੀ ਅੱਜ ਸੰਡੇ ਸੀਗਾ ਤੇ ਆਏ ਸਾਲ ਆ ਕੇ ਅਸੀਂ ਉਸ ਤਰ੍ਹਾਂ ਤੇ ਇੱਥੇ ਜਿਹੜਾ ਫੰਕਸ਼ਨ ਹੁੰਦਾ ਉਹ ਲਾਸਟ 7 9 ਤਰੀਕ ਨੂੰ ਹੁੰਦਾ ਜੀ, ਪਰ ਉਹ ਰੂਟੀਨ 'ਚ ਆ ਕੇ ਇੱਥੇ ਆਏ ਸਾਲ ਦੀ ਤਰ੍ਹਾਂ ਜੋ ਉਹਨਾਂ ਦਾ ਹੈਗਾ ਸੀ ਰਵਾਇਤ ਦੇ ਅਨੁਸਾਰ ਉਹ ਮੂਰਤੀ ਵਿਸਰਜਨ ਕਰਨ ਵਾਸਤੇ ਆਏ।
ਤਕਰੀਬਨ ਉਮਰ ਕਿੰਨੀ ਕੁ ਹੈ ਸਰ ਇਹਨਾਂ ਦੀ ਜਿਹੜੇ ਰੁੜੇ ਹੋਏ?
ਇਹਨਾਂ ਦੇ ਵਿੱਚ ਜਿਹੜੇ ਹੈਗੇ ਜੀ ਟੋਟਲ ਜਿਹੜੇ ਚਾਰ ਬੰਦੇ ਨੇ ਸਾਡੇ ਕੋਲੇ, ਉਹਨਾਂ ਦੇ ਵਿੱਚ ਇੱਕ ਦੀ 22 ਸਾਲ ਉਮਰ ਹੈ, ਦੋ ਦੀ 17 17 17 18, ਤਿੰਨ ਦੀ 17 ਤੇ 18 ਸਾਲ ਦੇ।